ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 4 ਮਈ ਪੰਜਾਬ ਦੇ ਸਵੇਰ ਤੋਂ ਲੈ ਕੇ ਸ਼ਾਮ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਦੇ ਝੱਖੜ ਦੇ ਆਸਾਰ ਹਨ, ਕਿਹੜੇ ਭਾਗ ਸਾਫ਼ ਅਤੇ ਖੁਸ਼ਕ ਬਣੇ ਰਹਿਣਗੇ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ 4 ਮਈ ਪੰਜਾਬ ਦੇ 7:30 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਸਾਰੇ ਭਾਗ ਵਿੱਚ ਆਪਣੇ ਹਲਕੀ ਫੁਲਕੀ ਕਈਆਂ 'ਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਕਈ ਸਾਫ਼ ਦੇਖਣ ਨੂੰ ਮਿਲ ਰਹੇ ਹਨ। ਬਾਕੀ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਸਿਸਟਮ ਆ ਰਿਹਾ ਆਪਣੇ ਪਾਕਿਸਤਾਨ ਵੱਲੋਂ, ਜਿਸ ਨਾਲ ਆਪਣੇ ਪੰਜਾਬ 'ਚ ਬੱਦਲਵਾਈ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੂਗੀ ਅੱਜ ਦੁਪਹਿਰ ਤਾਈਂ। ਆਪਣੇ ਥੋੜ੍ਹੇ ਜਿਹੜੇ ਮਾਲਵੇ ਦੇ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਜ਼ਿਲ੍ਹੇ ਵਾਈਜ਼ ਵੀ ਆਪਾਂ ਗੱਲ ਕਰ ਲੈਂਦੇ ਹਾਂ। ਬਾਕੀ ਤੁਸੀਂ ਲਾਈਵ ਸੈਟ ਵੀ ਦੇਖ ਸਕਦੇ ਹੋ, ਜਿਹੜੇ ਆਪਣੇ ਪੁਆਧ ਦੇ ਖੇਤਰ ਹੋ ਗਏ, ਚੰਡੀਗੜ੍ਹ ਮੋਹਾਲੀ ਵਾਲੇ, ਉਹਨਾਂ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ ਆਪਾਂ ਨੂੰ ਇਸ ਵਕਤ। ਹਲਕਾ ਦਰਮਿਆਨਾ ਮੀਂਹ ਜ਼ਰੂਰ ਦੇਖਣ ਨੂੰ ਮਿਲ ਰਿਹਾ ਉਹਨਾਂ ਵਿੱਚ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਮੀਂਹ ਦੇ ਆਸਾਰ ਹਨ। ਇਸ ਵਕਤ ਆਪਾਂ ਨੂੰ ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਸ਼ਹੀਦ ਭਗਤ ਸਿੰਘ ਨਗਰ ਥੋੜ੍ਹੇ ਭਾਗ ਹੋ ਗਏ, ਇਹਨਾਂ ਵਿੱਚ ਸਵੇਰੇ ਸਵੇਰੇ ਆਪਾਂ ਨੂੰ ਮੀਂਹ ਦੇਖਣ ਨੂੰ ਮਿਲਿਆ, ਹੁਣ ਵੀ ਮੀਂਹ ਦੇਖਣ ਨੂੰ ਮਿਲ ਰਿਹਾ, ਪਰ ਆਉਂਦੇ ਅੱਧੇ ਘੰਟੇ ਘੰਟੇ 'ਚ ਸਿਸਟਮ ਗਾਂਹ ਕ੍ਰਾਸ ਕਰ ਜੂਗਾ ਇਹਨਾਂ ਵਿੱਚੋਂ। ਬਾਕੀ ਗੱਲ ਕਰੀਏ ਆਉਂਦੇ ਕੁਝ ਟਾਈਮ 'ਚ ਆਪਾਂ ਨੂੰ ਪੰਜਾਬ ਦੇ ਜਿਹੜੇ ਆਹ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਆਪਣੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ ਦੇ ਭਾਗ ਹੋ ਗਏ, ਬਠਿੰਡਾ ਦੇ ਹੋ ਗਏ, ਮੋਗੇ ਦੇ, ਬਰਨਾਲੇ ਦੇ, ਮਾਨਸਾ ਦੇ, ਸੰਗਰੂਰ, ਪਟਿਆਲਾ। ਬਾਕੀ ਆਪਣੇ ਦੁਪਹਿਰ ਤਾਈਂ ਮੀਂਹ ਦੇਖਣ ਨੂੰ ਮਿਲ ਸਕਦਾ। ਦੁਪਹਿਰ ਤੋਂ ਬਾਅਦ ਸਪੈਲ ਲੱਗਣ ਦੇ ਪੰਜਾਬ ਵਿੱਚ ਆਸਾਰ ਹਨ, ਜੋ ਕਿ ਆਪਣੇ ਪੰਜਾਬ ਦੇ ਇਹਨਾਂ ਭਾਗਾਂ ਵਿੱਚ ਹੀ ਲੱਗੂਗਾ। ਇੰਨੇ ਕੁ ਭਾਗ ਹੋ ਗਏ ਤੇ ਇੰਨੇ ਕੁ ਭਾਗ ਹੋ ਗਏ ਆਪਣੇ ਕਪੂਰਥਲੇ ਦੇ ਕੁਝ ਭਾਗ, ਹੁਸ਼ਿਆਰਪੁਰ ਦੇ ਹੋ ਗਏ, ਪਠਾਨਕੋਟ ਦੇ, ਸ਼ਹੀਦ ਭਗਤ ਸਿੰਘ ਨਗਰ ਦੇ, ਰੂਪਨਗਰ ਦੇ, ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਇੱਧਰ ਆਪਣੇ ਫਾਜ਼ਿਲਕਾ, ਮੁਕਤਸਰ, ਬਠਿੰਡੇ ਦੇ, ਮਾਨਸਾ, ਸੰਗਰੂਰ, ਪਟਿਆਲਾ, ਬਰਨਾਲਾ ਤੇ ਫਰੀਦਕੋਟ ਥੋੜ੍ਹੇ ਬਹੁਤੇ ਭਾਗ ਹੋਏ। ਇਹਨਾਂ ਵਿੱਚ ਦੁਪਹਿਰ ਤੋਂ ਬਾਅਦ ਵੀ ਆਪਣੇ ਸਪੈਲ ਲੱਗਣ ਦੇ ਆਸਾਰ ਹਨ। ਇਸ ਵਕਤ ਪੰਜਾਬ ਦੇ ਆਪਣੇ ਜ਼ਿਆਦਾਤਰ ਭਾਗਾਂ ਵਿੱਚ ਬੱਦਲਵਾਈ ਟਰੈਵਲ ਕਰਦੀ ਰਹੂਗੀ, ਉਸ ਨਾਲ ਛਿੱਟ ਛਾਟੀ ਆਪਣੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਦੁਪਹਿਰ ਤੋਂ ਬਾਅਦ ਹੋ ਸਕਦਾ ਸਿਸਟਮ ਕ੍ਰੀਏਟ ਹੋਵੇ, ਜੋ ਕਿ ਤੁਹਾਨੂੰ ਆਪਾਂ ਦੱਸ ਰਹੇ ਇਹਨਾਂ ਭਾਗਾਂ ਵਿੱਚ ਥੋੜ੍ਹੇ ਜਿਹੇ ਮੀਂਹ ਦੇ ਆਸਾਰ ਹਨ ਦੁਪਹਿਰ ਤੋਂ ਬਾਅਦ। ਬਾਕੀ ਦੁਪਹਿਰ ਤੋਂ ਬਾਅਦ ਜਿੰਨਾ ਵੀ ਭਾਗਾਂ ਵਿੱਚ ਮੀਂਹ ਦੇ ਆਸਾਰ ਵੱਧਦੇ ਹਨ ਜਾਂ ਘਟਦੇ ਹਨ, ਕਿੰਨਾ ਕੁ ਜ਼ਿਆਦਾ ਮੀਂਹ ਦੇ ਆਸਾਰ ਹਨ, ਕਿੰਨੇ ਕੁ ਘੱਟ ਹਨ, ਤੁਹਾਨੂੰ ਵੀਡੀਓ ਬਣਾ ਕੇ ਦੁਪਹਿਰ ਤੋਂ ਬਾਅਦ ਜਾਂ ਆਪਣੇ ਮੌਸਮ ਵਿਭਾਗ ਵੱਲੋਂ ਕੋਈ ਵੀ ਰਿਪੋਰਟ ਆਈ ਜਾਂ ਸਿਸਟਮ ਕ੍ਰੀਏਟ ਹੋਇਆ, ਤੁਹਾਨੂੰ ਵੀਡੀਓ ਬਣਾ ਕੇ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ ਪੰਜਾਬ ਦਾ ਮੌਸਮ ਲਗਭਗ ਠੀਕ ਹੀ ਦੇਖਣ ਨੂੰ ਮਿਲੂਗਾ। ਤਿੰਨ ਚਾਰ ਜ਼ਿਲ੍ਹਿਆਂ ਵਿੱਚ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਇਲਾਵਾ ਬਾਕੀ ਪੰਜਾਬ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹੂਗੀ। ਦੁਪਹਿਰ ਤੋਂ ਬਾਅਦ ਬਾਕੀ ਮੀਂਹ ਦੇਖਣ ਨੂੰ ਮਿਲ ਸਕਦਾ। ਅੱਜ ਵੀਡੀਓ 'ਚ ਇੰਨਾ ਹੀ, ਧੰਨਵਾਦ।